2019 ਤੋਂ ਇੱਕ ਗਲਾਡਾ ਵੱਲੋਂ ਨੋਟਿਸ ਸ਼੍ਰੀ ਗੁਰੂ ਰਵਿਦਾਸ ਮੰਦਿਰ ਜਮਾਲਪੁਰ ਪਿੰਡ ਚੰਡੀਗੜ੍ਹ ਰੋਡ 'ਤੇ ਜੋ ਉਹਨਾਂ ਵੱਲੋਂ ਇੱਕ ਨੋਟਿਸ ਕੱਢਿਆ ਗਿਆ ਸੀ, ਜਿਹੜਾ ਕਿ ਉਸ ਵੇਲੇ ਸਮਾਜ ਨੇ ਇਕੱਠੇ ਹੋ ਕੇ ਔਰ ਸਰਕਾਰਾਂ ਨੂੰ ਨੋਟਿਸ ਵੀ ਵੱਖ-ਵੱਖ ਆਪਣੇ ਗੁਰੂ ਘਰ ਵੱਲੋਂ ਲੈਟਰ ਪੈਡ ਦਿੱਤੇ ਗਏ ਔਰ ਗੁਰੂ ਘਰ ਲਈ ਬੇਨਤੀ ਕੀਤੀ ਕਿ ਢਾਇਆ ਨਾ ਜਾਵੇ। ਉਹ ਸਰਕਾਰਾਂ ਨੇ ਉਸ ਵੇਲੇ ਕਹਿ ਦਿੱਤਾ ਕਿ ਮੁੜ ਕੇ ਕੋਈ ਨੋਟਿਸ ਨਹੀਂ ਆਉਂਦਾ। ਉਹਦੇ ਨਾਲ ਹੀ ਗੁਰੂ ਘਰ ਆ, ਗੁਰਦੁਆਰਾ ਆ, ਉਹਨਾਂ ਨੂੰ ਕਦੇ ਨੋਟਿਸ ਨਹੀਂ ਆਇਆ। ਗੁਰੂ ਰਵਿਦਾਸ ਗੁਰੂ ਘਰ ਨੂੰ ਹੁਣ ਫੇਰ ਦੁਬਾਰਾ ਉਹਨਾਂ ਨੋਟਿਸ ਵਿੱਚ ਨੋਟਿਸ ਭੇਜਿਆ ਗਿਆ, ਜਿਸ ਨੋਟਿਸ ਦੇ ਵਿੱਚ ਗਲਾਡਾ ਵੱਲੋਂ ਸ਼ਬਦ ਬਹੁਤ ਸਤਿਕਾਰਯੋਗ ਸ਼ਬਦ ਨਹੀਂ ਵਰਤੇ ਗਏ, ਜਿਸ ਦੇ ਸਮਾਜ ਪੂਰੇ ਦੇ ਹਿਰਦੇ ਵਲੂੰਧਰੇ ਗਏ ਔਰ ਸਮਾਜ ਦੇ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਔਰ ਸਮਾਜ ਨੇ ਇਕੱਠੇ ਹੋ ਕੇ ਦਾਸ ਨੂੰ ਫੋਨ ਕੀਤੇ ਔਰ ਅਸੀਂ ਅੱਜ ਸਾਹਿਬ ਦੇ ਕੋਲ ਅੱਜ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਸੰਸਥਾਵਾਂ ਵੱਲੋਂ ਲਿਖ ਕੇ ਵੀ ਦਿੱਤਾ ਆ ਕਿ ਜੇ ਉਹਨਾਂ ਨੇ ਗਲਾਡਾ ਵਾਲੇ ਮਾਫੀ ਨਹੀਂ ਮੰਗਦੇ ਤਾਂ ਸਾਡਾ ਸਮਾਜ ਜਿਹੜਾ ਆ ਉਹਨਾਂ ਦਾ ਵਿਰੋਧ ਕਰੂੰਗਾ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਬਾਲਮੀਕੀ, ਹਰ ਹਰ ਬਾਲਮੀਕੀ। ਅੱਜ shri Guru Ravidas tiger force ਦੇ ਪ੍ਰਧਾਨ jassi tallan, ਸਾਡੇ ਸਰਤਜ ਸਤਿਗੁਰੂ ਰਵਿਦਾਸ ਧਰਮ ਸਮਾਜ ਦੇ ਪ੍ਰਧਾਨ ਆਨੰਦ ਕਿਸ਼ੋਰ ਜੀ, ਸਾਡੇ ਦਾ ਗ੍ਰੇਟ ਚਮਾਰ ਦੇ ਪ੍ਰਧਾਨ ਬਰਿੰਦਰ ਹੀਰਾ ਜੀ, ਸਾਡੇ ਗੁਰੂ ਘਰ ਦੇ ਕਮੇਟੀ ਦੇ ਪ੍ਰਧਾਨ ਜਮਾਲਪੁਰ ਪਿੰਡ ਤੋਂ ਮਨਜੀਤ ਸਿੰਘ ਜੀ, ਹੋਰ ਭਗਵਾਨ ਵਾਲਮੀਕ ਜੀ, ਜਤਿੰਦਰ ਆਦੀਆ ਜੀ, ਵਿਪਨ ਕਲਿਆਣ ਜੀ, ਹੋਰ ਵੀ ਸਾਰੇ ਮਤਲਬ ਅਹੁਦੇਦਾਰ ਅਹੁਦੇ ਸਾਰੇ ਅੱਜ ਲੁਧਿਆਣਾ ਡੀਸੀ ਦਫ਼ਤਰ ਵਿਖੇ ਪਹੁੰਚੇ ਹੈ। ਬਿੱਟਾ ਜੀ ਡੀਸੀ ਦਫ਼ਤਰ ਪਹੁੰਚੇ, ਜੋ ਪਿਛਲੇ ਕਈ ਸਾਲਾਂ ਤੋਂ 2019 ਤੋਂ ਇੱਕ ਗਲਾਡਾ ਵੱਲੋਂ ਨੋਟਿਸ ਸ਼੍ਰੀ ਗੁਰੂ ਰਵਿਦਾਸ ਮੰਦਿਰ ਜਮਾਲਪੁਰ ਪਿੰਡ ਚੰਡੀਗੜ੍ਹ ਰੋਡ 'ਤੇ ਜੋ ਉਹਨਾਂ ਵੱਲੋਂ ਇੱਕ ਨੋਟਿਸ ਕੱਢਿਆ ਗਿਆ ਸੀ, ਜਿਹੜਾ ਕਿ ਉਸ ਵੇਲੇ ਸਮਾਜ ਨੇ ਇਕੱਠੇ ਹੋ ਕੇ ਔਰ ਸਰਕਾਰਾਂ ਨੂੰ ਨੋਟਿਸ ਵੀ ਵੱਖ-ਵੱਖ ਆਪਣੇ ਗੁਰੂ ਘਰ ਵੱਲੋਂ ਲੈਟਰ ਪੈਡ ਦਿੱਤੇ ਗਏ ਔਰ ਗੁਰੂ ਘਰ ਲਈ ਬੇਨਤੀ ਕੀਤੀ ਕਿ ਢਾਇਆ ਨਾ ਜਾਵੇ। ਉਹ ਸਰਕਾਰਾਂ ਨੇ ਉਸ ਵੇਲੇ ਕਹਿ ਦਿੱਤਾ ਕਿ ਮੁੜ ਕੇ ਕੋਈ ਨੋਟਿਸ ਨਹੀਂ ਆਉਂਦਾ। ਉਹਦੇ ਨਾਲ ਹੀ ਗੁਰੂ ਘਰ ਆ, ਗੁਰਦੁਆਰਾ ਆ, ਉਹਨਾਂ ਨੂੰ ਕਦੇ ਨੋਟਿਸ ਨਹੀਂ ਆਇਆ। ਗੁਰੂ ਰਵਿਦਾਸ ਗੁਰੂ ਘਰ ਨੂੰ ਹੁਣ ਫੇਰ ਦੁਬਾਰਾ ਉਹਨਾਂ ਨੋਟਿਸ ਵਿੱਚ ਨੋਟਿਸ ਭੇਜਿਆ ਗਿਆ, ਜਿਸ ਨੋਟਿਸ ਦੇ ਵਿੱਚ ਗਲਾਡਾ ਵੱਲੋਂ ਸ਼ਬਦ ਬਹੁਤ ਸਤਿਕਾਰਯੋਗ ਸ਼ਬਦ ਨਹੀਂ ਵਰਤੇ ਗਏ, ਜਿਸ ਦੇ ਸਮਾਜ ਪੂਰੇ ਦੇ ਹਿਰਦੇ ਵਲੂੰਧਰੇ ਗਏ ਔਰ ਸਮਾਜ ਦੇ ਵਿੱਚ ਧਾਰਮਿਕ ਆਸਥਾ ਨੂੰ ਠੇਸ ਪਹੁੰਚੀ ਔਰ ਸਮਾਜ ਨੇ ਇਕੱਠੇ ਹੋ ਕੇ ਦਾਸ ਨੂੰ ਫੋਨ ਕੀਤੇ ਔਰ ਅਸੀਂ ਅੱਜ ਸਾਹਿਬ ਦੇ ਕੋਲ ਅੱਜ ਲਿਖਤੀ ਰੂਪ ਦੇ ਵਿੱਚ ਉਹਨਾਂ ਨੂੰ ਵੱਖ-ਵੱਖ ਸੰਸਥਾਵਾਂ ਵੱਲੋਂ ਲਿਖ ਕੇ ਵੀ ਦਿੱਤਾ ਆ ਕਿ ਜੇ ਉਹਨਾਂ ਨੇ ਗਲਾਡਾ ਵਾਲੇ ਮਾਫੀ ਨਹੀਂ ਮੰਗਦੇ ਤਾਂ ਸਾਡਾ ਸਮਾਜ ਜਿਹੜਾ ਆ ਉਹਨਾਂ ਦਾ ਵਿਰੋਧ ਕਰੂੰਗਾ। ਔਰ ਪਹਿਲਾਂ ਤਾਂ ਸਾਨੂੰ ਸਖਤ ਸਖਤ ਸ਼ਬਦਾਂ ਵਿੱਚ ਸ਼ਬਦ ਨਿਖੇਧੀ ਕਰਨੀ ਚਾਹੀਦੀ ਹੈ, ਜਿਹੜੇ ਉਹਨਾਂ ਨੇ ਲਿਖਿਆ ਕਿ ਜਿਹੜੇ ਤੁਹਾਡੇ ਗੁਰੂ ਘਰ ਆ ਉਹ ਦੁਕਾਨਦਾਰੀਆਂ ਬਣਾ ਕੇ ਤੁਸੀਂ ਉੱਤੇ ਕਬਜ਼ੇ ਕਰਦੇ ਆ, ਜਿਹੜੇ ਕਿ ਹੋਰ ਨੂੰ ਕਹਿ ਕੇ ਦੇਖਣ ਤਾਂ ਇਹਨਾਂ ਦੀਆਂ ਧੌਣਾਂ ਵੱਢ ਦੇਣਗੇ। ਇਹਨਾਂ ਨੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਕਦੇ ਸਮਾਜ ਨੂੰ ਕਦੇ ਵੀ ਇਹਨਾਂ ਨੇ ਬਰਾਬਰਤਾ ਦਾ ਅਧਿਕਾਰ ਨਹੀਂ ਦਿੱਤਾ। ਜੇ ਸਮਾਜ ਚਾਹੁੰਦਾ ਤਾਂ ਅੱਜ ਉੱਥੇ ਜੋ ਮਰਜ਼ੀ ਕਰ ਸਕਦਾ, ਜੋ ਇੱਟ ਨਾਲ ਇੱਟ ਵੀ ਖੜਕਾ ਸਕਦਾ, ਲੁਧਿਆਣਾ ਬੰਦ ਵੀ ਕਰ ਸਕਦਾ। ਇੰਨੇ ਸਾਰੇ ਜਿਹੜੇ ਜਿੰਨੇ ਇੰਨਾ ਮਤਲਬ ਜਿਹੜਾ ਪੂਰਾ ਸਮਾਜ ਇੰਨੀ ਜ਼ਰੂਰਤ ਰੱਖਦਾ ਕਿ ਮੰਨ ਲਓ ਲੁਧਿਆਣੇ ਦੇ ਵਿੱਚ ਹੁਣ ਵੀ ਇਸ ਵੇਲੇ ਮਤਲਬ ਕੋਈ ਖੜ੍ਹ ਕੇ ਦੋ ਸ਼ਬਦ ਬੋਲ ਦੇਣ ਤਾਂ ਸਾਰਾ ਲੁਧਿਆਣਾ ਬੰਦ ਹੋ ਸਕਦਾ। ਪਰ ਇਹਨਾਂ ਨੇ ਪਤਾ ਨਹੀਂ ਸਾਡਾ ਸਮਾਜ ਜਿਹੜਾ ਇੱਕ ਡਾਕਟਰ ਬਾਬਾ ਸਾਹਿਬ ਦੇ ਅੰਬੇਦਕਰ ਦਾ ਜੋ ਭਾਰਤੀ ਸੰਵਿਧਾਨ ਹੈ, ਸੰਵਿਧਾਨ ਨੂੰ ਮੰਨਣ ਵਾਲੇ ਇਹ ਲੋਕ ਆ, ਸ਼੍ਰੀ ਗੁਰੂ ਰਵਿਦਾਸ ਨਾਮ ਲੇਵਾ ਭਗਵਾਨ ਵਾਲਮੀਕੀ ਸਮਾਜ। ਔਰ ਜਦੋਂ ਵੀ ਟਾਰਗੇਟ ਕਰਦੇ ਸਾਡੇ ਦੋ ਸਮਾਜਾਂ ਨੂੰ ਕਰਦੇ ਆ, ਅਸੀਂ ਕਦੇ ਵੀ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕਰਾਂਗੇ। ਗਲਾਡਾ ਵਾਲੇ ਇਸ ਗੱਲ ਦੀ ਤੁਰੰਤ ਮਾਫੀ ਮੰਗਣ। ਜੇ ਤੁਰੰਤ ਉਹਨਾਂ ਨੇ ਮਾਫੀ ਨਾ ਮੰਗੀ ਤਾਂ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਊਗਾ। ਔਰ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਵੀ ਕਰਕੇ ਆਏ, ਪਹਿਲਾਂ ਬੇਨਤੀ ਕਰਦੇ ਹਾਂ, ਬਾਅਦ ਵਿੱਚ ਵੀ ਦੂਸਰਾ ਕੰਮ ਵੀ ਕਰਾਂਗੇ। ਔਰ ਇਹੀ ਅਸੀਂ ਆਪਾਂ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦੀ ਮਾਫੀ ਮੰਗੋ ਔਰ ਜਿਹੜਾ ਉੱਥੇ ਗੁਰੂ ਘਰ ਦਾ ਨੋਟਿਸ ਦੁਬਾਰਾ ਦੁਬਾਰਾ ਲਾਉਂਦੇ ਆ, ਉਹਦਾ ਜਿਹੜਾ ਵਿਵਾਦ ਆ ਉਹ ਬੰਦ ਕਰਨਾ ਚਾਹੀਦਾ। ਜੇ ਨਹੀਂ ਬੰਦ ਕਰਦੇ ਤਾਂ ਅਸੀਂ ਮਤਲਬ ਪੰਜਾਬ, ਪੂਰਾ ਪੰਜਾਬ ਬੰਦ ਕਰਨ ਤੋਂ ਕਾਲ ਕਰਾਂਗੇ। ਅਸੀਂ ਕੋਈ ਗੁਰੇਜ਼ ਨਹੀਂ ਕਰਾਂਗੇ, ਜਲਦੀ ਤੁਰੰਤ ਪੰਜਾਬ ਬੰਦ ਦੀ ਕਾਲ ਕਰਾਂਗੇ। ਜੇ ਸਮਾਜ ਹਰਕਤ ਵਿੱਚ ਪ੍ਰਸ਼ਾਸਨ ਹਰਕਤ ਵਿੱਚ ਨਾ ਆਇਆ ਤਾਂ ਅਸੀਂ ਪੰਜਾਬ ਦੀ ਕਾਲ ਦੇਵਾਂਗੇ। ਜੈ ਗੁਰਦੇਵ, ਧੰਨ ਗੁਰਦੇਵ।
ਮਹਾਰਾਜ, ਡੀਸੀ ਆਫਿਸ ਵਿਖੇ ਮੀਟਿੰਗ ਸੀਗੀ, ਡੀਸੀ ਸਾਹਿਬ ਨਾਲ ਜਿਹੜੀ ਵਿਚਾਰ ਹੋਈ, ਕੀ ਕਹਿਣਾ ਸੀਗਾ ਡੀਸੀ ਸਾਹਿਬ ਦੇ ਇਸ
ਡੀ ਸਾਹਿਬ ਨੇ ਉਹਨਾਂ ਨੇ ਮਤਲਬ ਸਾਨੂੰ ਮਤਲਬ ਸੱਦਿਆ, ਸੱਦ ਕੇ ਉਹਨਾਂ ਕਿ ਜਿਹੜੇ ਗਲਾਡਾ ਦੇ ਚੀਫ ਆ ਉਹਨਾਂ ਨਾਲ ਉਹਨੇ 4:30 ਵਜੇ ਦਾ ਟਾਈਮ ਦਿੱਤਾ ਕਿ ਉਹ ਜਿਹੜਾ ਨੋਟਿਸ ਤੁਹਾਨੂੰ ਲਿਖਤੀ ਰੂਪ ਦੇ ਵਿੱਚ ਦੇਣਗੇ ਵੀ ਕਦੇ ਮੁੜ ਕੇ ਨੋਟਿਸ ਨਹੀਂ ਆਊਗਾ, ਵੀ ਅਸੀਂ ਉਹ ਡਰਾ ਕਰਾਉਂਦੇ ਹਾਂ।
ਔਰ ਸਰ ਮਹਾਰਾਜ, ਜਿਹੜੇ ਗੁਰੂ ਘਰ ਲਈ ਅਪਸ਼ਬਦ ਬੋਲੇ ਸੀ, ਉਹਦੇ ਬਾਰੇ ਕੀ ਕਹਿਣਾ ਸੀ?
ਉਹਦੇ ਲਈ ਆਪਾਂ ਦੇਖਦੇ, ਜੇ ਉਹ ਮਾਫੀ ਮੰਗਦੇ ਠੀਕ ਹੈ, ਨਹੀਂ ਤਾਂ ਫਿਰ ਆਪਾਂ ਮਤਲਬ ਜੋ ਆਪਣੇ ਤੋਂ ਹੱਲ ਹੋਊਗਾ ਫਿਰ ਆਪਾਂ ਕਰਾਂਗੇ, FIR ਕਰਾਵਾਂਗੇ ਜਾਂ ਮਤਲਬ ਪੰਜਾਬ ਬੰਦ ਦੀ ਕਾਲ ਦੇਵਾਂਗੇ। ਜੈ ਗੁਰਦੇਵ, ਜੈ ਵਾਲਮੀਕੀ, ਹਰ ਹਰ।